Hallelujah, praise the Lord. ਖੁਦਾਵੰਦ ਯਿਸੂ ਮਸੀਹ ਦੇ ਨਾਮ ਦੇ ਵਿੱਚ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਮੈਂ ਪਰਮੇਸ਼ਰ ਦਾ ਧੰਨਵਾਦ ਕਰਦਾ ਕਿ ਖੁਦਾ ਨੇ ਅੱਜ ਦਾ ਦਿਨ ਦਿੱਤਾ। ਤੋ ਸੱਚਮੁੱਚ ਅੱਜ ਦਾ ਬਹੁਤ ਹੀ ਸੁੰਦਰ ਸੰਦੇਸ਼ ਆ ਪਰਮੇਸ਼ਰ ਦਾ। ਸੱਚਮੁੱਚ ਇੱਕ ਸੋਹਣਾ ਇੱਕ ਹੁਕਮ ਆ ਜਿਹੜਾ ਸਾਨੂੰ ਸੱਚਮੁੱਚ ਮੰਨਣਾ ਚਾਹੀਦਾ ਆ। ਹਾਲੇਲੂਇਆ। ਅਸੀਂ ਦੇਖਦੇ ਹਾਂ ਕਿ ਅੱਜ ਤੋਂ ਬਹੁਤ ਹਜ਼ਾਰਾਂ ਸਾਲ ਪਹਿਲਾਂ ਜਦੋਂ, ਬਲਕਿ ਹੁਣ ਵੀ ਕਈ ਲੋਕ ਇੱਦਾਂ ਦੇ ਨੇ, ਜਦੋਂ ਉਹਨਾਂ ਤੇ ਕੋਈ ਕੁਛ ਗਲਤ ਕਰਦਾ ਉਹਨਾਂ ਦੇ ਨਾਲ, ਤੇ ਉਹ ਵੀ ਉਹਨਾਂ ਦੇ ਨਾਲ ਗਲਤ ਕਰਦੇ ਆ। ਹਾਲੇਲੂਇਆ। ਉਹ ਵੀ ਉਸੇ ਤਰ੍ਹਾਂ ਉਹਨਾਂ ਨੂੰ ਟਰੀਟ ਕਰਦੇ ਆ। ਜੇਕਰ ਕੋਈ ਇੱਕ ਬੰਦਾ ਇੱਕ ਬੰਦੇ ਦੇ ਚਪੇੜ ਮਾਰਦਾ ਤੇ ਉਹ ਦੂਜਾ ਬੰਦਾ ਉਹਦੇ ਦੋ ਮਾਰਦਾ ਆ। ਹਾਲੇਲੂਇਆ। ਤੇ ਸੱਚਮੁੱਚ ਪਰਮੇਸ਼ਵਰ ਦਾ ਵਚਨ ਆ ਕਿ ਤੁਸੀਂ ਕੀ ਕਰਨਾ। ਸੱਚਮੁੱਚ ਅੱਜ ਜਿਹੜੇ ਮੇਰੇ ਭੈਣ ਭਰਾ ਇਸ ਵਚਨ ਨੂੰ ਸੁਣਨਗੇ, ਸੱਚਮੁੱਚ ਉਹਨਾਂ ਦੀਆਂ ਜ਼ਿੰਦਗੀਆਂ ਬਦਲ ਜਾਣਗੀਆਂ। ਉਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਜਿਹੜੀ ਸ਼ਾਂਤੀ ਪਰਮੇਸ਼ਵਰ ਦੇ ਵੱਲੋਂ ਉਹ ਠਹਿਰੂਗੀ। ਹਾਲੇਲੂਇਆ। ਧੀਰਜ ਠਹਿਰੂਗਾ। ਹਾਲੇਲੂਇਆ। ਸਬਰ ਠਹਿਰੂਗਾ ਪਰਮੇਸ਼ਵਰ ਦੇ ਨਾਮ ਦੇ ਵਿੱਚ। ਹਾਲੇਲੂਇਆ। ਔਰ ਸੱਚਮੁੱਚ ਪਰਮੇਸ਼ਵਰ ਦਾ ਵਚਨ ਆ, ਮੈਂ ਤੁਹਾਨੂੰ ਨਵਾਂ ਹੁਕਮ ਦਿੰਦਾ ਹਾਂ ਕਿ ਇੱਕ ਦੂਏ ਨੂੰ ਪਿਆਰ ਕਰੋ, ਅਰਥਾਤ ਜਿਵੇਂ ਮੈਂ ਤੁਹਾਨੂੰ ਪਿਆਰ ਕੀਤਾ। ਹਾਲੇਲੂਇਆ। ਦੇਖੋ, ਪਰਮੇਸ਼ਵਰ ਇਸ ਦੁਨੀਆ ਤੇ ਆਏ, ਪਰਮੇਸ਼ਵਰ ਦੇ ਉੱਤੇ ਇੰਨਾ ਕੁ ਜ਼ੁਲਮ ਹੋਇਆ ਕਿ ਅਸੀਂ ਸਾਡੀ ਸੋਚ ਤੋਂ ਪਰੇ ਆ। ਹਾਲੇਲੂਇਆ। ਅਸੀਂ ਸੋਚਦੇ ਹਾਂ ਵੀ ਇਦਾਂ ਹੋਈ, ਇਦਾਂ ਹੋਈ, ਬਟ ਉਹਦੇ ਤੋਂ ਵੀ ਉਹ ਭਿਅੰਕਰ ਸੀ। ਹਾਲੇਲੂਇਆ। ਪਰਮੇਸ਼ਵਰ ਦੇ ਹੱਥਾਂ ਦੇ ਵਿੱਚ ਕਿੱਲ ਗੱਡੇ ਗਏ। ਹਾਲੇਲੂਇਆ। ਪਰਮੇਸ਼ਵਰ ਦੇ ਪੈਰਾਂ 'ਚ ਕਿੱਲ ਗੱਡੇ ਗਏ, ਬੱਖੀ ਦੇ ਵਿੱਚ ਨੇਜਾ ਮਾਰਿਆ ਗਿਆ, ਕੰਡਿਆਂ ਦਾ ਤਾਜ ਪਾਇਆ ਗਿਆ, ਮੂੰਹ ਤੇ ਥੁੱਕਿਆ ਗਿਆ, ਜ਼ਲੀਲ ਕੀਤਾ ਗਿਆ, ਕੁੱਟਿਆ ਗਿਆ, ਮਾਰਿਆ ਗਿਆ, ਕੋੜੇ ਮਾਰੇ ਗਏ। ਕਿਹਦੇ ਲਈ? ਕਿਹਦਾ ਕਰਕੇ? ਸਾਡਾ ਕਰਕੇ। ਸਾਡਾ ਕਰਕੇ ਪਰਮੇਸ਼ਵਰ ਨੇ ਕੋੜੇ ਖਾਧੇ, ਸਾਡਾ ਕਰਕੇ ਕਿੱਲ ਠੁਕਵਾਏ, ਹਰ ਇੱਕ ਚੀਜ਼ ਪਰਮੇਸ਼ਵਰ ਨੇ ਸਾਡਾ ਕਰਕੇ ਸਹੀ। ਤੇ ਜਿਹੜੇ ਲੋਕ ਇਹ ਕਰਦੇ ਪਏ ਸੀ ਉਹਨਾਂ ਦਾ ਕਰਕੇ ਵੀ ਪਰਮੇਸ਼ਵਰ ਨੇ ਇਹ ਚੀਜ਼ਾਂ ਸਹੀਆਂ ਕਿ ਇਹ ਲੋਕ ਵੀ ਬਚ ਜਾਣ। ਹਾਲੇਲੂਇਆ। ਔਰ ਸੱਚਮੁੱਚ ਪਰਮੇਸ਼ਵਰ ਦਾ ਵਚਨ ਕਹਿੰਦਾ ਹੈ, ਮੈਂ ਤੁਹਾਨੂੰ ਹੁਕਮ ਦਿੰਦਾ ਹਾਂ ਕਿ ਇੱਕ ਦੂਏ ਨੂੰ ਪਿਆਰ ਕਰੋ, ਅਰਥਾਤ ਜਿਵੇਂ ਮੈਂ ਤੁਹਾਨੂੰ ਪਿਆਰ ਕੀਤਾ। ਔਰ ਸੱਚਮੁੱਚ ਪ੍ਰਭੂ ਯੀਸ਼ੂ ਮਸੀਹ ਦਾ ਪਿਆਰ ਬਹੁਤ ਮਹਾਨ ਆ, ਕੋਈ ਨਹੀਂ ਕਰ ਸਕਦਾ ਸੀਰੀਅਸਲੀ। ਪਰ ਹਾਂ, ਜੇਕਰ ਅਸੀਂ ਪ੍ਰਭੂ ਯੀਸ਼ੂ ਮਸੀਹ ਦੇ ਹੁਕਮਾਂ ਤੇ ਚੱਲਦੇ ਹਾਂ, ਉਹਦੇ ਹੁਕਮਾਂ ਨੂੰ ਮੰਨਦੇ ਹਾਂ, ਤੇ ਸੱਚਮੁੱਚ ਸਾਡੇ ਅੰਦਰ ਵੀ ਇਹੋ ਜਿਹਾ ਪਿਆਰ ਹੋਣਾ ਚਾਹੀਦਾ ਵਾ। ਹਾਲੇਲੂਇਆ। ਅੱਗੇ ਲਿਖਿਆ ਆ, ਜਿਵੇਂ ਮੈਂ ਤੁਹਾਨੂੰ ਕੀਤਾ ਤਿਵੇਂ ਤੁਸੀਂ ਵੀ ਇੱਕ ਦੂਸਰੇ ਨੂੰ ਪਿਆਰ ਕਰੋ। ਹਾਲੇਲੂਇਆ। ਹਾਂ, ਪਰਿਵਾਰਾਂ ਦੇ ਵਿੱਚ ਝਗੜੇ ਹੁੰਦੇ ਆ, ਪ੍ਰੋਬਲਮਸ ਹੁੰਦੀਆਂ, ਮਿਸਅੰਡਰਸਟੈਂਡਿੰਗ ਹੁੰਦੀ ਆ, ਪਰ ਅਸੀਂ ਕਿਸੇ ਦੇ ਨਾਲ ਵਿਰੋਧ ਨਹੀਂ ਕਰਨਾ। ਹਾਲੇਲੂਇਆ। ਉਸ ਗਲਤੀ ਨੂੰ ਉਸੇ ਟਾਈਮ ਭੁਲਾ ਕੇ ਅਸੀਂ ਫਿਰ ਮਿਲਾਪ ਕਰਨਾ। ਸੂਰਜ ਦੇ ਢਲਣ ਤੋਂ ਪਹਿਲਾਂ ਪਹਿਲਾਂ ਅਸੀਂ ਇੱਕ ਦੂਸਰੇ ਨੂੰ ਕੀ ਕਰਨਾ ਆ? ਮਾਫ ਕਰਨਾ ਹੈ ਤੇ ਪਿਆਰ ਕਰਨਾ ਆ। ਹਾਲੇਲੂਇਆ। ਅੱਗੇ ਪਰਮੇਸ਼ਵਰ ਦਾ ਵਚਨ ਕਹਿੰਦਾ ਹੈ, ਜੇ ਤੁਸੀਂ ਆਪੋ ਵਿੱਚ ਪਿਆਰ ਰੱਖੋ। ਖੁਦਾਵੰਦ ਦਾ ਵਚਨ ਕਹਿੰਦਾ ਹੈ ਕਿ ਜੇ ਤੁਸੀਂ ਆਪਸ ਵਿੱਚ ਪ੍ਰੇਮ ਰੱਖੋ, ਪਿਆਰ ਰੱਖੋ, ਤਾਂ ਕਿਸੇ ਤੋਂ ਸਭ ਜਾਣਨਗੇ, ਤਾਂ ਇਸੇ ਤੋਂ ਸਭ ਜਾਣਨਗੇ ਕਿ ਤੁਸੀਂ ਮੇਰੇ ਚੇਲੇ ਹੋ। ਹਾਲੇਲੂਇਆ। ਜਦੋਂ ਲੋਕ ਤੁਹਾਨੂੰ ਮੰਦਾ ਬੋਲਦੇ ਨੇ, ਤੁਹਾਨੂੰ ਗਾਲਾਂ ਕੱਢਦੇ ਨੇ, ਮੈਂ ਬਹੁਤ ਵੀਡੀਓਜ਼ ਦੇਖੀਆਂ ਨੇ ਜਿਨ੍ਹਾਂ ਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਦੇ ਦਾਸਾਂ ਦੇ ਉੱਤੇ ਬਹੁਤ ਅਤਿਆਚਾਰ ਹੁੰਦਾ ਆ, ਉਹਨਾਂ ਨੂੰ ਮਾਰਿਆ ਜਾਂਦਾ ਆ, ਕੁੱਟਿਆ ਜਾਂਦਾ, ਪਰ ਉਹ ਮੂਹਰੇ ਸੀ ਨਹੀਂ ਕਰਦੇ। ਕਿਉਂ ਕਿਉਂ ਨਹੀਂ ਕਰਦੇ? ਕਿਉਂਕਿ ਉਹਨਾਂ ਨੂੰ ਪਤਾ ਆ ਕਿ ਜਿਹੜਾ ਮੂਹਰੇ ਮੇਰੇ ਨਾਲ ਕਰ ਰਿਹਾ ਆ, ਇਹ ਮੇਰਾ ਭਾਈ ਆ, ਇਹ ਮੇਰਾ ਭਰਾ ਆ, ਜਿਹਨੂੰ ਖੁਦਾਵੰਦ ਯੀਸ਼ੂ ਮਸੀਹ ਨੇ ਹੀ ਬਣਾਇਆ ਵਾ। ਹਾਲੇਲੂਇਆ। ਕਿਉਂਕਿ ਸਾਨੂੰ ਪਰਮੇਸ਼ਵਰ ਨੇ ਲੜਨਾ ਜਾਂ ਸਾਨੂੰ ਪਰਮੇਸ਼ਵਰ ਨੇ ਵਿਰੋਧ ਕਰਨਾ ਨਹੀਂ ਸਿਖਾਇਆ। ਪਰਮੇਸ਼ਵਰ ਨੇ ਸਾਨੂੰ ਸਿਖਾਇਆ ਪਿਆਰ ਕਰਨਾ, ਕਿਉਂਕਿ ਸਾਡੇ ਖੁਦਾ ਨੇ ਖੁਦ ਪਿਆਰ ਕੀਤਾ। ਹਾਲੇਲੂਇਆ। ਤੇ ਅਸੀਂ ਜੇਕਰ ਪ੍ਰਭੂ ਯੀਸ਼ੂ ਮਸੀਹ ਵਰਗਾ ਪਿਆਰ ਅਸੀਂ ਆਪਣੇ ਭੈਣਾਂ ਭਰਾਵਾਂ 'ਚ ਰੱਖਾਂਗੇ, ਆਪਣੇ ਰਿਸ਼ਤੇਦਾਰਾਂ 'ਚ ਰੱਖਾਂਗੇ, ਤੇ ਸੱਚਮੁੱਚ ਆਪਣੇ ਮਹੱਲੇ 'ਚ ਰੱਖਾਂਗੇ, ਆਪਣੇ ਪਿੰਡ 'ਚ ਰੱਖਾਂਗੇ, ਆਪਣੇ ਸ਼ਹਿਰ 'ਚ ਰੱਖਾਂਗੇ, ਤੇ ਸੱਚਮੁੱਚ ਲੋਕ ਤੁਹਾਨੂੰ ਜਾਣਨਗੇ ਤੇ ਸੱਚਮੁੱਚ ਲੋਕ ਕਹਿਣਗੇ ਕਿ ਤੁਸੀਂ ਪਰਮੇਸ਼ਵਰ ਦੇ ਚੁਣੇ ਹੋਏ ਤੇ ਬੁਲਾਏ ਹੋਏ ਲੋਕ। ਹਾਲੇਲੂਇਆ। ਔਰ ਸੱਚਮੁੱਚ ਮੇਰਾ ਵਿਸ਼ਵਾਸ ਆ ਕਿ ਜਿੰਨੇ ਵੀ ਮੇਰੇ ਭੈਣ ਭਾਈਆਂ ਨੇ ਇਹ ਵਚਨ ਨੂੰ ਅੱਜ ਸੁਣਿਆ ਹੈ, ਔਰ ਸੱਚਮੁੱਚ ਉਹਨਾਂ ਦੀਆਂ ਦਿਲਾਂ ਦੇ ਵਿੱਚ ਇਹ ਵਚਨ ਘਰ ਕਰ ਚੁੱਕਿਆ ਹੈ। ਹਾਲੇਲੂਇਆ। ਔਰ ਪਰਮੇਸ਼ਵਰ ਇਸ ਵਚਨ ਦੇ ਰਾਹੀਂ ਉਹਨਾਂ ਦੀਆਂ ਸਾਰੀਆਂ ਜੋ ਉਹਨਾਂ ਦੇ ਅੰਦਰ ਨਫ਼ਰਤਾਂ ਨੇ, ਜੋ ਇੱਕ ਦੂਸਰੇ ਦੇ ਪ੍ਰਤੀ ਵਿਰੋਧ ਹੈ ਜਾਂ ਕੁਝ ਵੀ ਹੈ, ਪਰਮੇਸ਼ਵਰ ਉਹਨਾਂ ਨੂੰ ਖਤਮ ਕਰੇ ਤੇ ਫਿਰ ਦੁਬਾਰਾ ਉਹ ਪ੍ਰਭੂ ਯੀਸ਼ੂ ਮਸੀਹ ਦੇ ਪਿਆਰ ਦੇ ਵਿੱਚ ਰੰਗ ਕੇ ਇੱਕ ਦੂਸਰੇ ਦੇ ਨਾਲ ਪਿਆਰ ਕਰਨ। ਹਾਲੇਲੂਇਆ। ਖੁਦਾਵੰਦ ਦਾ ਧੰਨਵਾਦ ਕਰਦੇ ਹਾਂ ਔਰ ਪ੍ਰਾਰਥਨਾ ਕਰਦੇ ਹਾਂ। ਸੱਚਮੁੱਚ ਜ਼ਿੰਦੇ ਪਰਮੇਸ਼ਵਰ, ਤੇਰਾ ਧੰਨਵਾਦ ਕਰਦੇ ਹਾਂ। ਖੁਦਾਵੰਦ, ਤੇਰੇ ਚਰਨਾਂ ਦੇ ਵਿੱਚ ਆਉਂਦੇ ਹਾਂ ਔਰ ਖੁਦਾਵੰਦ ਦੁਆ ਕਰਦੇ ਹਾਂ, ਖੁਦਾ ਜਿੰਨੇ ਵੀ ਮੇਰੇ ਭੈਣ ਭਾਈ ਖੁਦਾ ਇਸ ਚੀਜ਼ ਦਾ ਸ਼ਿਕਾਰ ਨੇ ਔਰ ਖੁਦਾਵੰਦ ਯਿਸੂ ਜਿਨ੍ਹਾਂ ਨੂੰ ਗੁੱਸਾ ਆਉਂਦਾ ਹੈ ਬਹੁਤ ਜ਼ਿਆਦਾ, ਔਰ ਪ੍ਰਭੂ ਜੋ ਬਹੁਤ ਜ਼ਿਆਦਾ ਕਿਸੇ ਤੋਂ ਨਫ਼ਰਤ ਕਰਦੇ ਨੇ, ਖੁਦਾਵੰਦ ਸੱਚਮੁੱਚ ਮੈਂ ਦੁਆ ਕਰਦਾ ਹਾਂ ਉਹਨਾਂ ਦਾ ਗੁੱਸਾ ਅੱਜ ਖਤਮ ਹੋ ਜਾਏ in the name of Jesus ਕੇ ਨਾਮ ਮੇਂ। ਮੇਰੇ ਪਿਆਰੇ ਪ੍ਰਭੂ, ਉਹਨਾਂ ਦੀ ਨਫ਼ਰਤ ਅੱਜ ਖਤਮ ਹੋ ਜਾਏ in the name of Jesus ਕੇ ਨਾਮ ਵਿੱਚ। ਉਹਨਾਂ ਦਾ ਵਿਰੋਧ ਅੱਜ ਖਤਮ ਹੋ ਜਾਏ in the name of Jesus ਕੇ ਨਾਮ ਵਿੱਚ। ਮੇਰੇ ਖੁਦਾਵੰਦ, ਮੈਂ ਤੇਰਾ ਸ਼ੁਕਰ ਕਰਦਾ ਹਾਂ, ਮੈਂ ਤੇਰੀ ਤਾਰੀਫ ਕਰਦਾ ਹਾਂ ਔਰ ਸੱਚਮੁੱਚ ਖੁਦਾ ਮੈਂ ਕੁਝ ਦੇਖ ਰਿਹਾ ਹਾਂ ਕਿ ਇੱਕ ਖਿੜਕੀ ਹੈ ਜਿਸ ਦੇ ਵਿੱਚੋਂ ਦੀ ਕੋਈ ਗਿਰਨ ਦੀ ਕੋਸ਼ਿਸ਼ ਕਰ ਰਿਹਾ ਹੈ ਔਰ ਸੱਚਮੁੱਚ ਮੇਰੇ ਖੁਦਾ, ਮੈਂ ਨਹੀਂ ਜਾਣਦਾ ਇਹ ਕੌਣ ਹੈ, ਪਰ ਖੁਦਾਵੰਦ ਤੇਰਾ ਆਤਮਾ ਜਾਣਦਾ ਹੈ ਮੇਰੇ ਖੁਦਾ। ਔਰ ਮੈਂ ਖੁਦਾ ਉਸ ਭਾਈ ਨੂੰ ਵੀ ਮੈਂ ਪ੍ਰੋਟੈਕਟ ਕਰਦਾ ਹਾਂ ਖੁਦਾਵੰਦ ਤੇਰੇ ਸਾਮਰਥੀ ਨਾਮ ਦੇ ਵਿੱਚ। ਔਰ ਖੁਦਾ, ਅੰਧਕਾਰ ਦੀ ਤਾਕਤ ਨੂੰ ਮੈਂ ਯਿਸੂ ਦੇ ਨਾਮ 'ਚ ਖਤਮ ਕਰਦਾ ਹਾਂ। ਮੇਰੇ ਪ੍ਰਭੂ, ਸਾਰਾ ਵੈਰ, ਸਾਰਾ ਵਿਰੋਧ ਤੇਰੇ ਨਾਮ ਦੇ ਵਿੱਚ ਜਾਏ, in the name of Jesus ਕੇ ਨਾਮ ਮੇਂ। ਰਾਜਾ ਲਾ ਰਾਬਾ ਬਾ ਸ਼ੀਖਾ ਨਾਮਾ ਸ਼ੰਧਾ ਬਾਰੀ ਬਾਰੀ ਖਾ ਸ਼ੀਖਾ ਲਾ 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 ਬਨਾ ਖਾ ਰਾਬਾ ਨਖਾ ਸੰਧਾ ਬਾਸ਼ੀ ਬਾਰੀ ਖਾ ਸ਼ੀਖਾ ਲਾ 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 ਬਨਾ ਖਾ ਸੰਧਾ ਬਾ। ਪਿਆਰੇ ਪਰਮੇਸ਼ਵਰ, ਤੇਰਾ ਸ਼ੁਕਰ ਕਰਦਾ ਹਾਂ, ਇੱਕ ਇੱਕ ਜਨ ਤੇ ਖੁਦਾਵੰਦ ਤੇਰੀ ਕਿਰਪਾ ਹੋਵੇ। ਪਿਤਾ, ਮੈਂ ਪ੍ਰਾਰਥਨਾ ਕਰਦਾ ਹਾਂ ਆਪਣੇ ਪਾਸਟਰ ਜੀ ਦੇ ਲਈ। ਖੁਦਾਵੰਦ, ਮੇਰੇ ਪਾਸਟਰ ਜੀ ਨੂੰ, ਉਹਨਾਂ ਦੀ ਪੂਰੀ ਫੈਮਿਲੀ ਨੂੰ ਤੂੰ ਬਲੈਸ ਕਰ, ਆਪਣਾ ਦੁੱਗਣਾ ਅਭਿਸ਼ੇਕ ਦੇ। ਔਰ ਖੁਦਾ, ਸਾਡੀ ਪੂਰੀ ਕਲੀਸਿਆ ਨੂੰ ਪਿਤਾ ਪਰਮੇਸ਼ਵਰ ਤੂੰ ਆਪਣੀ ਸਾਮਰਥ ਨਾਲ ਭਰ ਔਰ ਸਾਡੇ ਚਰਚ ਦੀਆਂ ਸਾਰੀਆਂ ਜ਼ਰੂਰਤਾਂ ਨੂੰ ਪਰਮੇਸ਼ਵਰ ਤੁਸੀਂ ਪੂਰਾ ਕਰਨਾ। ਖੁਦਾਵੰਦ ਯਿਸੂ, ਸਭ ਕੁਝ ਤੁਹਾਡੇ ਹੱਥਾਂ ਵਿੱਚ ਦਿੰਦੇ ਹਾਂ। ਆਪਣੇ ਪੂਰੇ ਪਰਿਵਾਰ ਨੂੰ, ਆਪਣੇ ਆਪ ਨੂੰ ਵੀ ਤੇਰੇ ਲਹੂ ਦੇ ਵਿੱਚ ਕਵਰ ਕਰਦਾ ਹਾਂ ਔਰ ਅੰਧਕਾਰ ਦੀ ਤਾਕਤ ਨੂੰ, ਦੁਸ਼ਟ ਆਤਮਾ ਨੂੰ, ਹਰ ਇੱਕ ਬਿਮਾਰੀ ਨੂੰ ਮੈਂ ਡਾਂਟਦਾ ਹਾਂ in the name of Jesus ਕੇ ਨਾਮ ਮੇਂ। ਰਾਈਟ now ਜਾਓ in the name of Jesus ਕੇ ਨਾਮ ਮੇਂ। ਖੁਦਾਵੰਦ, ਤੇਰੇ ਸਵਰਗੀ ਦੂਤ ਮੈਂ ਰਿਲੀਜ਼ ਕਰਦਾ ਹਾਂ in the name of Jesus ਕੇ ਨਾਮ ਮੇਂ। ਪਿਤਾ, ਤੇਰਾ ਧੰਨਵਾਦ, ਮੇਰੀ ਦੁਆ ਨੂੰ ਸੁਣਿਆ ਔਰ ਕਬੂਲ ਕੀਤਾ। ਯੀਸ਼ੂ ਮਸੀਹ ਕੇ ਨਾਮ ਦੇ ਵਿੱਚ ਇਹ ਪ੍ਰਾਰਥਨਾ ਮੰਗਦੇ ਹਾਂ। ਆਮੀਨ, ਆਮੀਨ, ਆਮੀਨ। ਹਾਲੇਲੂਇਆ।